ਦੋਸਤੋ, ਆਹ ਰੂਟਾਵੀਟਰ ਹੈ ਉਹ ਜਿਹੜਾ ਮੈਂ ਵੀਡੀਓ ਪਾਈ ਸੀ, ਤੁਸੀਂ ਦੋ ਢਾਈ ਲੱਖ ਵੀਡੀਓ ਭੇਜੀ ਹੈ, ਦੋ ਲੱਖ ਤੋਂ ਉੱਤੇ ਪਲੱਸ ਲਾਈਕ, ਕਮੈਂਟ ਤੇ ਨੰਬਰ ਪੁੱਛ ਰਹੇ ਹੋ ਮੇਰਾ। ਤੇ ਇਹ ਨਾ ਗੱਲ ਇਹ ਹੈ ਵੀਰੇ, ਤੁਹਾਨੂੰ ਨੰਬਰ ਵੀ ਦਿੰਨਾ ਮੈਂ ਹੁਣ ਤੁਹਾਨੂੰ ਸਕਰੀਨ ਤੇ ਦੇ ਦੇਣਾ ਨੰਬਰ। ਤੇ ਇਹ ਬਾਈ ਜਿਹੜੇ ਪਿੰਡ ਪਿਆ ਹਨਾ, ਉਹ ਵੀ ਦੱਸਦਾ ਤੁਹਾਨੂੰ। ਇਹ ਮੰਨ ਕੇ ਚਲੋ ਝੱਬਰ ਪਿੰਡ ਪਿਆ ਜੀ। ਤੇ ਬਾਈ ਜੀ, ਇਹ ਆਪਾਂ ਸ਼ਾਇਦ ਕੱਲ੍ਹ ਨੂੰ ਜਾਂ ਪਰਸੋਂ ਨੂੰ ਜਾਈਏ ਤੇ ਆਪਾਂ ਇਹ ਤੁਹਾਨੂੰ ਦਵਾ ਦਿਆਂਗੇ ਰੂਟਾਵੀਟਰ। ਤੇ ਜਿਵੇਂ ਬਾਈ ਨੇ ਮੰਗਿਆ, ਵੀਡੀਓ ਤੁਸੀਂ ਦੇਖਿਆ ਗਾ ਕਿੰਨੇ ਪੈਸੇ ਮੰਗੇ ਐ, ਤੀਹ ਹਜ਼ਾਰ ਬਾਈ ਨੇ ਕਿਹਾ ਸੀ, ਆਪਾਂ ਤੀਹ ਕਹਿਤਾ ਸੀ ਤੇ ਵਾਧਾ ਘਾਟਾ ਬਾਈ ਕਹਿੰਦਾ ਆਪਾਂ ਕਰ ਲੂੰਗਾ। ਤੇ ਬਾਈ ਇਸ ਤੋਂ ਇਲਾਵਾ ਆਪਾਂ ਹਨਾ ਗੱਡੀਆਂ, ਕਾਰਾਂ, ਯਾਨੀ ਕਿ ਹਰ ਇੱਕ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਲੈਂਦੇ ਆ, ਯਾਨੀ ਕਿ ਤੇ ਤੁਸੀਂ ਸਾਨੂੰ ਵੇਚ ਸਕਦੇ ਹੋ ਹਰ ਇੱਕ ਤਰ੍ਹਾਂ ਦੀ ਚੀਜ਼। ਤੇ ਰੂਟਾਵੀਟਰ ਜਿਹੜਾ ਸੱਤ ਫੁੱਟਾ ਜੀ, ਠੀਕ ਹੈ ਜੀ। ਤੇ ਵੈਸੇ ਤਾਂ ਵੀ ਅਸੀਂ ਪਰਸੋਂ ਨੂੰ ਜਾਵਾਂਗੇ ਜੀ, ਠੀਕ ਹੈ ਜੀ, ਪਰ ਬਾਈ ਦੀ ਜਗ੍ਹਾ ਪਈ ਜਾਂਦੀ ਹੈ, ਇਸ ਕਰਕੇ ਬਾਈ ਨੇ ਕਿਹਾ ਗਾ ਵੀ ਸਾਡਾ ਜਗ੍ਹਾ ਦਾ ਨਿਬੜ ਜਾਣ ਤੇ ਤੁਹਾਨੂੰ ਹੋਰ ਵੀ ਲੋਹਾ ਦੇਊਂ ਤੇ ਇਹ ਵੀ ਚੁਕਾਊਂਗਾ, ਤੇ ਤਾਂ ਕਰਕੇ ਭਾਵੇਂ ਰੁਕ ਜੇ ਜੀ, ਨਹੀਂ ਹੰਡਰਡ ਪਰਸੈਂਟ ਇਹ ਪਰਸੋਂ ਨੂੰ ਜਾਂ ਚੱਕ ਲਿਆਵਾਂਗੇ ਜੀ, ਠੀਕ ਹੈ ਜੀ। ਤੇ ਗੱਡੀਆਂ, ਕਾਰਾਂ, ਜਿਵੇਂ ਖੇਤੀਬਾੜੀ ਸੰਦ, ਠੀਕ ਹੈ ਜੀ। ਆਪਣਾ ਇਹ ਡਿਜੀਟਲ ਕ੍ਰੀਏਟਰ ਚੈਨਲ ਹੈ ਜੀ, ਇਹਨੂੰ ਸਬਸਕ੍ਰਾਈਬ ਆਪਣਾ ਫੋਲੋ ਕਰਕੇ ਰੱਖ ਲਓ, ਠੀਕ ਹੈ ਜੀ। ਤੇ ਕਮੈਂਟ ਇਹ ਤੇ ਕਰ ਦਿਓ ਜਿਹੜੀ ਚੀਜ਼ ਪੁੱਛਣੀ ਹੈ। ਤੇ ਨੰਬਰ ਤੁਸੀਂ ਜਿਹੜਾ ਲਾਉਣਾਗਾ ਉਹ ਲਾਉਣਾਗਾ ਜੀ ਅਠੱਤਰ ਅੱਠ ਸੌ ਅਠਾਸੀ ਜ਼ੀਰੋ ਉੱਨੀ ਤਰੇਹਠ, ਅਠੱਤਰ ਅੱਠ ਸੌ ਅਠਾਸੀ ਜ਼ੀਰੋ ਉੱਨੀ ਤਰੇਹਠ ਵਾਲਾ ਨੰਬਰ ਲਾ ਕੇ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ ਜੀ। ਮੈਂ ਨੰਬਰ ਸਕਰੀਨ ਤੇ ਚਲਾ ਦਿੰਦਾ ਜੀ। ਤੇ ਜਿਹੜਾ ਇਹਦਾ ਮੰਨ ਕੇ ਚੱਲੋ ਗਰਾਰੀਆਂ ਗੱਪੇ ਆ, ਜਮਾਂ ਸਹੀ ਪਿਆ ਵਿੱਚੋਂ ਜੀ, ਕੋਈ ਘਸਿਆ ਨਹੀਂ, ਸੱਤ ਫੁੱਟਾ ਗਾ, ਪੂਰਾ ਵਧੀਆ ਪਿਆ ਜੀ। ਬਸ ਬਾਈ ਨੇ ਟਰੈਕ ਟਰੂਟ ਸ਼ਾਇਦ ਮੈਨੂੰ ਲੱਗਦਾ ਰੱਖਿਆ ਨਹੀਂ ਮੇਰੇ ਹਿਸਾਬ ਨਾਲ, ਤਾਂ ਕਰਕੇ ਸੇਲ ਕਰ ਰਿਹਾ। ਤੇ ਬਾਈ ਨੇ ਹੋਰ ਵੀ ਸਾਨੂੰ ਗਾਰਡਰ ਵੀ ਚੁਕਾਏ ਆ, ਇਸ ਕਰਕੇ ਤੁਹਾਨੂੰ ਇਹ ਜਮਾਂ ਹਿਸਾਬ ਨਾਲ ਦਵਾ ਦੂੰਗਾ। ਤੇ ਦਲਾਲੀ ਬਾਈ ਅਸੀਂ ਲਵਾਂਗੇ, ਠੀਕ ਹੈ ਜੀ। ਜੇ ਊਂ ਅਸੀਂ ਖਰੀਦ ਕੇ ਦੇਣਾ, ਖਰੀਦ ਕੇ ਦੇ ਦਾਂਗੇ ਬਾਈ, ਠੀਕ ਹੈ। ਜੇ ਦਲਾਲੀ ਦੇਣੀ ਹੈ, ਆਪਾਂ ਉਹੀ ਜਿਹੀ ਫੋਨ ਤੇ ਗੱਲ ਕਰ ਲਾਂਗੇ, ਠੀਕ ਹੈ। ਆਹ ਵੀਡੀਓ ਕਰਕੇ ਬੰਦੇ ਕਈ ਬਾਈ ਪੁੱਛ ਰਹੇ ਸੀ ਕਮੈਂਟ ਕਰ ਕਰਕੇ ਵੀ ਬਾਈ ਨੰਬਰ ਮੈਂਸ਼ਨ ਕਰ ਨੰਬਰ, ਤੇ ਕਈਆਂ ਨੇ ਲਾ ਵੀ ਲਿਆ ਆਪਾਂ ਨੂੰ ਮੈਸੇਂਜਰ ਤੇ, ਮੈਸੇਂਜਰ ਤੇ ਕਈਆਂ ਨੇ ਲਾ ਵੀ ਲਿਆ। ਤੇ ਕਈ ਬਾਈਆਂ ਨੇ ਆਪਾਂ ਨੂੰ ਇਹੀ ਪੁੱਛਿਆ ਆਪਾਂ ਨੂੰ ਵੀ ਨੰਬਰ ਦੇ, ਵੀ ਨੰਬਰ ਕੰਟੈਕਟ ਕਰ। ਪਰ ਤੁਸੀਂ ਹੁਣ ਆਹ ਨੰਬਰ ਤੇ ਜਿਹੜਾ ਮੈਂ ਬੋਲਿਆ ਉਹ ਤੇ ਕੰਟੈਕਟ ਕਰ ਲਓ ਜੀ, ਠੀਕ ਹੈ ਜੀ। ਉਸ ਤੇ ਕੰਟੈਕਟ ਕਰ ਲਓ, ਮੈਂ ਹੀ ਗੱਲ ਕਰੂੰਗਾ ਜੀ। ਤੇ ਅੱਗੇ ਮੇਰਾ ਨੰਬਰ ਹੈਗਾ ਬਾਈ ਦਾ, ਠੀਕ ਆ। ਆਪਾਂ ਸਿੱਧਾ ਨੰਬਰ ਦੇਤਾ ਬਾਈ, ਫਿਰ ਦਲਾਲੀ ਨਹੀਂ ਬਚਦੀ ਆ, ਲੋਕ ਵਿੱਚ ਲੈ ਜਾਂਦੇ, ਸਾਰਿਆਂ ਨੂੰ ਨਹੀਂ ਕਹਿੰਦਾ ਮੈਂ, ਅਗਲਾ ਸਿੱਧਾ ਜਾ ਕੇ ਲੈ ਜਾਂਦਾ ਬਾਈ। ਤਾਂ ਕਰਕੇ ਬਾਈ ਮੈਂ ਆਪਦਾ ਨੰਬਰ ਹੀ ਦੇ ਰਿਹਾ, ਬਾਈ ਦਾ ਨੰਬਰ ਨਹੀਂ ਦੇ ਰਿਹਾ। ਪਿੰਡ ਦੱਸਤਾ ਬਾਈ ਮੈਨੇ ਤੇ ਉੱਥੇ ਪਿਆ ਗਾ, ਤੇ ਸਿੱਧਾ ਨੰਬਰ ਆਪਾਂ ਦਿੰਦੇ ਨਹੀਂ, ਕਈ ਵਾਰੀ ਬੰਦੇ ਆਪ ਲੈ ਆਉਂਦੇ ਬਾਈ, ਠੀਕ ਹੈ ਨਾ। ਤੇ ਰੂਟਾਵੀਟਰ ਪੂਰਾ ਘੈਂਟ ਹੈ, ਦਵਾ ਦੂੰਗਾ, ਬੰਦੇ ਵੀ ਨਰਮ ਦੇ ਦੇਣਗੇ ਸੌਦਾ, ਸਿਰੇ ਨਹੀਂ ਜਾਣ ਵਾਲੇ ਹੈਗੇ ਬੰਦੇ। ਤੇ ਨਾਲੇ ਇੱਕ ਨਾ ਇਹ ਗੱਲ, ਵੀਡੀਓ ਸ਼ੇਅਰ ਕਰ ਦਿਓ ਜੀ।